ਲੁਧਿਆਣਾ ਪੱਛਮੀ ਦੀ ਸੀਟ ਫਸ ਚੁੱਕੀ ਹੈ। ਪਹਿਲੇ ਪਹਿਲ ਇੰਜ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਇਹ ਸੀਟ ਪੂਰੀ ਤਰ੍ਹਾਂ ਨਾਲ ਕਲੀਨ ਸਵੀਪ ਕਰਕੇ ਜਿੱਤ ਜਾਏਗੀ, ਪਰ ਹੁਣ ਇਸ ਸੀਟ ਤੇ ਮੁਕਾਬਲਾ ਸਖਤ ਹੋ ਗਿਆ ਤੇ ਸੀਟ ਪੂਰੀ ਤਰ੍ਹਾਂ ਨਾਲ ਫਸ ਚੁੱਕੀ ਹੈ। ਦੋ ਅਜਿਹੇ ਉਮੀਦਵਾਰਾਂ ਨੇ ਵੱਡੇ ਵੱਡੇ ਖੱਬੀ ਖਾਨਾਂ ਦੇ ਗਣਿਤਾਂ ਨੂੰ ਵਿਗਾੜ ਕੇ ਰੱਖ ਦਿੱਤਾ। ਇਹ ਕਿਹੜੇ ਦੋ ਅਜਿਹੇ ਉਮੀਦਵਾਰ ਨੇ ਜਿਹੜੇ ਇਸ ਸੀਟ ਤੇ ਅਸਰਦਾਰ ਹੋਣ ਜਾ ਰਹੇ ਨੇ ਤੇ ਇਸ ਸੀਟ ਦੇ ਉੱਤੇ ਅਸਰਦਾਰ ਹੋਣ ਦੇ ਨਾਲ ਹੀ ਇਹ ਸੀਟ ਫਸਦੀ ਹੋਈ ਨਜ਼ਰ ਆ ਰਹੀ ਹੈ? ਆਖਿਰਕਾਰ ਉਹਨਾਂ ਉਮੀਦਵਾਰਾਂ ਬਾਰੇ ਤੇ ਹੋਰ ਸਮੀਕਰਨ ਕੀ ਬਣਦੇ ਨੇ, ਮੁਕਾਬਲਾ ਕਿਹਦੇ ਕਿਹਦੇ ਵਿੱਚ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਲਈ ਹਰ ਕਿਸੇ ਨੇ ਆਪਣੀ ਆਪਣੀ ਵਾਹ ਲਾਈ ਹੋਈ ਹੈ। ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਭਾਜਪਾ ਹੋਵੇ, ਅਕਾਲੀ ਦਲ ਹੋਵੇ, ਤੇ ਸਾਰਿਆਂ ਦੇ ਉਮੀਦਵਾਰ ਤਕੜੇ ਨੇ, ਪਰ ਦੋ ਅਜਿਹੇ ਉਮੀਦਵਾਰ ਨੇ ਜਿਨੇ ਇਹਨਾਂ ਚਾਰਾਂ ਪੰਜਾਂ ਦੇ ਗਣਿਤ ਵਿਗਾੜ ਦਿੱਤੇ। ਪਹਿਲੀ ਨਜ਼ਰੇ ਇਹ ਪ੍ਰਤੀਤ ਹੁੰਦਾ ਸੀ ਕਿ ਆਮ ਆਦਮੀ ਪਾਰਟੀ ਸੱਤਾਧਾਰੀ ਹੈ, ਸੰਜੀਵ ਅਰੋੜਾ ਇੰਨੇ ਟਾਈਮ ਤੋਂ ਉਮੀਦਵਾਰ ਐਲਾਨੇ ਹੋਏ ਆ, ਹਲਕੇ 'ਚ ਵਿਚਰ ਰਹੇ ਨੇ, ਉਹ ਸਾਰਿਆਂ ਨਾਲੋਂ ਅੱਗੇ ਨੇ, ਤੇ ਲੱਗਦਾ ਇੰਜ ਸੀ ਕਿ ਵੀ ਤੀਹ ਪੈਂਤੀ ਹਜ਼ਾਰ ਦੀ ਲੀਡ ਦੇ ਨਾਲ ਸੰਜੀਵ ਅਰੋੜਾ ਇਹ ਸੀਟ ਕੱਢ ਜਾਣਗੇ। ਹਾਲਾਤ ਬਦਲੇ, ਜਜ਼ਬਾਤ ਵੀ ਬਦਲੇ। ਭਾਰਤ ਭੂਸ਼ਣ ਆਸ਼ੂ ਮੈਦਾਨ 'ਚ ਆਏ ਤਾਂ ਮੁਕਾਬਲਾ ਇੰਜ ਲੱਗਣ ਲੱਗਿਆ ਕਿ ਭਾਰਤ ਭੂਸ਼ਣ ਆਸ਼ੂ ਠੀਕ ਹੈ, ਤੀਹ ਚਾਲੀ ਹਜ਼ਾਰ ਪੈਂਤੀ ਹਜ਼ਾਰ ਵੋਟ ਲੈ ਜਾਣਗੇ ਤੇ ਸੰਜੀਵ ਅਰੋੜਾ ਜਿਹੜੇ ਆ ਉਹ ਦਸ ਪੰਦਰਾਂ ਦੇ ਵੀਹ ਹਜ਼ਾਰ ਤੇ ਜਿੱਤ ਜਾਣਗੇ। ਪਰ ਜਿਉਂ-ਜਿਉਂ ਇਲੈਕਸ਼ਨ ਨੇੜੇ ਆਏ, ਜਿਉਂ-ਜਿਉਂ ਚੋਣ ਨੇੜੇ ਆਈ, ਚੋਣ ਦਾ ਐਲਾਨ ਹੋਇਆ ਤੇ ਜਿਹੜੀਆਂ ਜੁਆਇਨਿੰਗਾਂ ਸ਼ੁਰੂ ਹੋਈਆਂ, ਉਸ ਤੋਂ ਬਾਅਦ ਲੱਗਿਆ ਕਿ ਹੁਣ ਕੁੰਡੀਆਂ ਦੇ ਸਿੰਗ ਫਸ ਗਏ, ਯਾਨੀ ਕਿ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਦੇ। ਅੰਤ ਤਾਂ ਆਉਂਦਿਆਂ ਆਉਂਦਿਆਂ ਬੀਜੇਪੀ ਦਾ ਉਮੀਦਵਾਰ ਆਇਆ, ਅਕਾਲੀ ਦਲ ਦਾ ਉਮੀਦਵਾਰ ਆਇਆ ਤੇ ਇੱਥੋਂ ਸਪਸ਼ਟ ਹੋ ਗਿਆ ਕਿ ਇਹ ਮੁਕਾਬਲਾ ਦੋ ਕੁੰਡੀਆਂ ਦੇ ਸਿੰਗ ਫਸਣ ਵਾਲਾ ਨਹੀਂ ਹੈ, ਇਹ ਚੁਕਾਉਣਾ ਮੁਕਾਬਲਾ ਹੈ। ਜੀਵਨ ਗੁਪਤਾ ਇਸੇ ਹਲਕੇ ਦੇ ਨੇ, ਪੁਰਾਣੇ ਭਾਜਪਾਈ ਨੇ ਤੇ ਲੰਬੇ ਸਮੇਂ ਤੋਂ ਲੋਕਾਂ 'ਚ ਵਿਚਰਦੇ ਨੇ, ਤੇ ਕੰਸੋਲੀਡੇਸ਼ਨ ਵੋਟ ਬੀਜੇਪੀ ਦੀ ਉੱਥੇ ਵੀਹ ਤੋਂ ਤੀਹ ਹਜ਼ਾਰ ਦੇ ਵਿੱਚ ਵਿੱਚ ਘੁੰਮਦੀ ਹੈ, ਤਾਂ ਉਹ ਕਿਤੇ ਇੱਧਰ ਉੱਧਰ ਨਹੀਂ ਹੁੰਦੀ। ਹੁਣ ਜਿਹੜੀ ਵੱਡੀ ਗੱਲ ਹੈ, ਮੁਕਾਬਲਾ ਤਾਂ ਚੁਕਾਉਣਾ ਹੋ ਗਿਆ। ਦੋ ਅਜਿਹੇ ਉਮੀਦਵਾਰ ਨੇ ਜਿਹੜੇ ਸਾਰੇ ਕਾਸੇ ਦੇ ਵਿੱਚ ਸਮੀਕਰਨ ਬਦਲਦੇ ਨੇ। ਇੱਕ ਨੇ ਅਲਬਰਟ ਦੂਆ, ਜਿਹੜੇ ਕਿ ਯੂਨਾਈਟਿਡ ਪੰਜਾਬ ਪਾਰਟੀ ਦੇ ਨਾਲ ਸੰਬੰਧਿਤ ਨੇ ਤੇ ਇਹ ਵਿਸ਼ੇਸ਼ ਭਾਈਚਾਰਾ ਮਸੀਹ ਭਾਈਚਾਰੇ ਦੇ ਆਗੂ ਨੇ, ਤੇ ਇਸ ਹਲਕੇ 'ਚ ਮਸੀਹ ਭਾਈਚਾਰੇ ਦੀ ਆਪਣੀ ਠੀਕ ਠਾਕ ਵੋਟ ਵੀ ਹੈ ਤੇ ਪੈਠ ਵੀ ਹੈ। ਅਲਬਰਟ ਦੂਆ ਦਾ ਮੈਦਾਨ 'ਚ ਆਉਣਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਸਮੀਕਰਨਾਂ ਨੂੰ ਹਿਲਾ ਰਿਹਾ ਹੈ। ਟ੍ਰੈਡੀਸ਼ਨਲ ਤੌਰ ਦੇ ਉੱਤੇ ਮਸੀਹ ਵੋਟ ਕਾਂਗਰਸ ਨੂੰ ਜਾਂਦੀ ਰਹੀ ਜਾਂ ਫਿਰ ਥੋੜ੍ਹੀ ਬਹੁਤ ਅਕਾਲੀਆਂ ਨੂੰ ਵੀ ਜਾਂਦੀ ਰਹੀ। ਹੁਣ ਕੀ ਸਿਸਟਮ ਹੈ, ਜਿਹੜੀ ਮਸੀਹ ਵੋਟ ਹੈ ਉਹ ਆਮ ਆਦਮੀ ਪਾਰਟੀ ਨੂੰ ਵੀ ਜਾਂਦੀ ਸੀਗੀ ਤੇ ਗਈ ਵੀ ਇੱਕ ਦੋ ਚੋਣਾਂ ਦੇ ਵਿੱਚ, ਪਰ ਟ੍ਰੈਡੀਸ਼ਨਲ ਤੌਰ ਦੇ ਉੱਤੇ, ਰਵਾਇਤੀ ਤੌਰ ਦੇ ਉੱਤੇ ਉਹ ਕਾਂਗਰਸ ਨੂੰ ਜਾਂਦੀ ਰਹੀ। ਅਲਬਰਟ ਦੂਆ ਦਾ ਅਲਬਰਟ ਦੂਆ ਇੱਦਾਂ ਨਹੀਂ ਹੈਗਾ ਕਿ ਵੈਸੇ ਹੀ ਉੱਠ ਕੇ ਆ ਗਏ, ਉਹ ਮਸੀਹ ਭਾਈਚਾਰੇ ਦੇ ਅਗਵਾਈ ਕਰਦੇ ਨੇ, ਉਹਨਾਂ ਦੀਆਂ ਦੁੱਖ ਤਕਲੀਫਾਂ, ਉਹਨਾਂ ਦੇ ਮਸਲੇ ਮਸਾਇਲ ਉਹ ਚੁੱਕਦੇ ਨੇ, ਉਹਨਾਂ ਨਾਲ ਹੁੰਦੀਆਂ ਵਧੀਕੀਆਂ ਖਿਲਾਫ ਉਹ ਪ੍ਰਸ਼ਾਸਨ ਦੇ ਖਿਲਾਫ ਲੜਦੇ ਨੇ। ਇਹ ਸਾਰੀਆਂ ਚੀਜ਼ਾਂ ਅਲਬਰਟ ਦੂਆ ਕਰਦੇ ਨੇ। ਇਸ ਕਰਕੇ ਅਲਬਰਟ ਦੂਆ ਇਸ ਸਾਰੀ ਗੇਮ ਦੇ ਵਿੱਚ ਅਹਿਮ ਹੋ ਜਾਂਦੇ ਨੇ। ਤੇ ਜਿਹੜਾ ਗਣਿਤ ਹੈ, ਖਾਸ ਕਰਕੇ ਕਾਂਗਰਸ ਤੇ ਆਮ ਆਦਮੀ ਪਾਰਟੀ, ਅਲਬਰਟ ਦੂਆ ਉਹਦੇ ਵਿੱਚ ਕਾਫੀ ਉਹਨੂੰ ਟੇਢਾ ਮੇਢਾ ਕਰ ਰਹੇ ਨੇ। ਦੂਜੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨਵਨੀਤ ਕੁਮਾਰ, ਉਹ ਵੀ ਸਾਰੇ ਸਮੀਕਰਨਾਂ ਨੂੰ ਹਿਲਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਉਹਨਾਂ ਦੇ ਸਿਮਰਨਜੀਤ ਸਿੰਘ ਮਾਨ ਖੁਦ ਆਏ ਉਹਨਾਂ ਦਾ ਨਾਮਜ਼ਦਗੀ ਪੱਤਰ ਦਾਖਲ ਕਰਾਉਣ, ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਉਹਨਾਂ ਦੇ ਵਰਕਰ ਜਿਹੜੇ ਇਸ ਹਲਕੇ 'ਚ ਸੰਬੰਧਿਤ ਸੀ ਉਹ ਜਿਹੜੇ ਆ ਉਹ ਸਰਗਰਮ ਹੋਏ ਤੇ ਮਾਮਲਾ ਟੇਢਾ ਹੋ ਗਿਆ। ਹੁਣ ਮੁਕਾਬਲਾ ਚੁਕਾਉਣਾ ਹੈ ਤੇ ਦੋ ਉਮੀਦਵਾਰ ਜਿਹੜੇ ਆ ਉਹ ਸਾਰੀ ਗੇਮ ਨੂੰ ਘੁਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਆਪਣੇ ਉਮੀਦਵਾਰ ਨਵਨੀਤ ਕੁਮਾਰ ਦੇ ਨਾਲ ਆਪ ਨਾਮਜ਼ਦਗੀ ਦਾਖਲ ਕਰਨ ਲਈ ਪਹੁੰਚੇ। ਉਹਨਾਂ ਦੀ ਪਾਰਟੀ ਦੇ ਵਰਕਰਾਂ ਦੀ ਇਕਜੁੱਟਤਾ ਵੀ ਚੋਣ ਪ੍ਰਚਾਰ 'ਚ ਸਾਹਮਣੇ ਆਈ। ਇਸ ਦੇ ਨਾਲ ਹੀ ਆਜ਼ਾਦ ਉਮੀਦਵਾਰ ਨੇ ਅਲਬਰਟ ਦੂਆ, ਜੋ ਕਿ ਅੱਗੇ ਤੁਹਾਨੂੰ ਦੱਸਿਆ ਕਿ ਮਸੀਹ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਦੀ ਉਸ ਭਾਈਚਾਰੇ 'ਤੇ ਚੰਗੀ ਪਕੜ ਵੀ ਹੈ ਤੇ ਇਸ ਹਲਕੇ ਦੇ ਵਿੱਚ ਉਸ ਭਾਈਚਾਰੇ ਦਾ ਆਧਾਰ ਵੀ ਹੈ। ਉਹਨਾਂ ਨੇ ਵੀ ਪ੍ਰਚਾਰ ਆਰੰਭਿਆ ਹੈ। ਆਉਣ ਵਾਲੇ ਦਿਨਾਂ 'ਚ ਵਧਣ ਵਾਲੇ ਤਾਪਮਾਨ ਦੇ ਨਾਲ ਹੀ ਉਮੀਦਵਾਰਾਂ ਦੇ ਧੂੰਆਂਧਾਰ ਪ੍ਰਚਾਰ ਦੀ ਵੀ ਸਿਆਸੀ ਪਾਰੇ ਨੂੰ ਜਿਹੜਾ ਉਹ ਵਧਾ ਸਕਦਾ ਹੈ ਦੇ ਅਸਾਰ ਨੇ। ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਦਲ ਬਾਦਲ ਅਤੇ ਭਾਜਪਾ ਦੇ ਕੇਂਦਰੀ ਆਗੂਆਂ ਵੱਲੋਂ ਹਲਕਾ ਪੱਛਮੀ ਦੇ ਵਿੱਚ ਪਹੁੰਚ ਕੇ ਆਪਣੀ ਪਾਰਟੀਆਂ ਦੇ ਉਮੀਦਵਾਰਾਂ ਦੇ ਚੋਣ ਪ੍ਰਚਾਰ 'ਚ ਜਿਹੜਾ ਹੁੰਗਾਰ ਭਰੀ ਜਾਣੀ ਹੈ, ਚੋਣ ਪ੍ਰਚਾਰ ਕੀਤਾ ਜਾਣਾ। ਚੋਣ ਪ੍ਰਚਾਰ ਦੇ ਸ਼ੁਰੂਆਤੀ ਦੌਰ 'ਚ ਕਾਂਗਰਸ ਪਾਰਟੀ ਨੇ ਆਪਣੇ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕੀਤੀ ਹੈ ਅਤੇ ਵਿਰੋਧੀ ਪਾਰਟੀਆਂ ਨੂੰ ਵੀ ਚੈਲੰਜ ਦਿੱਤਾ ਗਿਆ ਹੈ ਕਿ ਜੇਕਰ ਦੇਖਿਆ ਜਾਵੇ ਤਾਂ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਲਈ ਸ਼ੁਰੂਆਤੀ ਦੌਰ 'ਚ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਲਈ ਜਿੱਤ ਤੱਕ ਪਹੁੰਚਣ ਦੇ ਰਸਤੇ ਇੱਕ ਸਮਾਨ ਨੇ। ਦੇਖਣਾ ਇਹ ਹੋਵੇਗਾ ਕਿ ਜਿਮਨੀ ਚੋਣ ਵਿੱਚ ਕਿਹੜੀ ਪਾਰਟੀ ਦਾ ਉਮੀਦਵਾਰ ਹਲਕੇ ਦੇ ਵੋਟਰਾਂ ਨੂੰ ਆਪਣੀ ਅਪੀਲ ਪਹੁੰਚਾਉਣ 'ਚ ਸਫਲ ਹੁੰਦਾ। ਇਹ ਦੋ ਮੇਜਰ ਕਾਰਨ ਨੇ ਜਿਹਦੇ ਕਰਕੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਸਮੀਕਰਨ ਵਿਗੜੇ ਨੇ। ਵਿਗੜੇ ਕਹਿ ਲਓ, ਹਿੱਲ ਗਏ ਕਹਿ ਲਓ। ਵਿਗੜੇ ਕਾਂਗਰਸ, ਅਕਾਲੀ ਦਲ, ਭਾਜਪਾ ਤੇ ਆਪ ਲਈ ਨੇ ਜੇ ਵਿਗੜੇ ਕਹੀਏ, ਤੇ ਨਹੀਂ ਤਾਂ ਉਹ ਉਹਨਾਂ ਸਮੀਕਰਨਾਂ ਦੇ ਵਿੱਚ ਹਿੱਲ-ਜੁਲ ਹੋਈ ਹੈ ਜੇ ਸਧਾਰਨ ਤੌਰ ਤੇ ਦੇਖਿਆ ਜਾਵੇ। ਆਮ ਆਦਮੀ ਪਾਰਟੀ ਹਰ ਵਾਹ ਲਾਉਣਾ ਚਾਹੁੰਦੀ ਹੈ, ਕਿਉਂਕਿ ਉਹਨਾਂ ਦਾ ਸਟੇਕ ਵੱਡਾ ਰਾਜ ਸਭਾ ਦੀ ਸੀਟ ਹੈ। ਸੰਜੀਵ ਅਰੋੜਾ ਵਿਧਾਨ ਸਭਾ 'ਚ ਜਾਣਗੇ, ਮਨੀਸ਼ ਸਿਸੋਦੀਆ ਵਧੇਰੇ ਚਾਂਸ ਨੇ ਕਿ ਅਰਵਿੰਦ ਕੇਜਰੀਵਾਲ, ਕੌਮੀ ਕਨਵੀਨਰ ਆਮ ਆਦਮੀ ਪਾਰਟੀ, ਉਹ ਜਾਣਗੇ ਰਾਜ ਸਭਾ, ਦੋਵਾਂ ਚੋਂ ਇੱਕ ਜਾਣਾ, ਇਸ ਲਈ ਇਹ ਸਟੇਕ ਹੈ। ਦੂਜਾ ਇਹ ਵੀ ਹੈ ਕਿ ਲਗਾਤਾਰ ਸਰਕਾਰ ਦੀ ਕਈ ਮਾਮਲਿਆਂ ਦੇ ਵਿੱਚ ਲੋਕਪ੍ਰਿਅਤਾ ਘਟੀ ਹੈ। ਫ੍ਰੀ ਵਾਲੀਆਂ ਚੀਜ਼ਾਂ ਤੇ ਲੋਕ ਹੁਣ ਓਨਾ ਅਸਰ ਅੰਦਾਜ਼ ਨਹੀਂ ਹੁੰਦੇ, ਕਿਉਂਕਿ ਬੱਸ ਸਫ਼ਰ ਇਹਨਾਂ ਨੇ ਫ੍ਰੀ ਨਹੀਂ ਸੀ ਕੀਤਾ, ਇਸ ਕਰਕੇ ਇਹਨਾਂ ਨਾਲ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ, ਬੰਦ ਕਰ ਦਿੰਦੇ ਚੰਗੀ ਗੱਲ ਸੀ। ਫ੍ਰੀ ਬਿਜਲੀ ਵਾਲੇ ਮਾਮਲੇ ਦੇ ਵਿੱਚ ਵੀ ਇੱਕ ਖਾਸ ਵਰਗ ਜਿਹੜਾ ਇਹਨਾਂ ਲਈ ਇਹਨਾਂ ਪ੍ਰਤੀ ਅਟਰੈਕਟ ਹੈ, ਤੇ ਦੂਜਾ ਉਹ ਉਹ ਵੀ ਇੱਕ ਮਾਮਲੇ ਦੇ ਤੌਰ ਦੇ ਉੱਤੇ ਹੁਣ ਉਹਦੇ ਵਿੱਚ ਇੰਨਾ ਕਰੰਟ ਬਾਕੀ ਨਹੀਂ ਹੈ। ਹੈਗਾ ਕਰੰਟ, ਪਰ ਇੰਨਾ ਕਰੰਟ ਬਾਕੀ ਨਹੀਂ ਹੈ। ਬਾਕੀ ਮਾਮਲਿਆਂ ਦੇ ਵਿੱਚ, ਕਿਸਾਨਾਂ ਵਾਲੇ ਮਾਮਲੇ 'ਚ, ਹੋਰ ਮਾਮਲੇ 'ਚ, ਵਪਾਰੀਆਂ ਨੂੰ ਬੇਤਹਾਸ਼ਾ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਦੇ ਚੱਕਰ ਦੇ ਵਿੱਚ ਵਪਾਰੀ ਵੀ ਹੁਣ ਉਸ ਲੈਵਲ ਤੇ ਖੁਸ਼ ਨਹੀਂ। ਕੱਲ੍ਹ ਜਿਹੜਾ ਪੰਜਾਬ ਦੇ ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਿਆ ਹੈ, ਬਾਰਾਂ ਘੰਟੇ ਕੰਮ ਵਾਲਾ ਤੇ ਰਜਿਸਟ੍ਰੇਸ਼ਨ ਨਾ ਕਰਾਉਣ ਵਾਲਾ, ਕਿਉਂਕਿ ਰਜਿਸਟ੍ਰੇਸ਼ਨ ਨਹੀਂ ਹੋਊਗੀ, ਕੱਲ੍ਹ ਨੂੰ ਮਜ਼ਦੂਰ ਨੂੰ ਉੱਥੇ ਕੰਮ ਕਰਦੇ ਆ ਕੁਛ ਹੋ ਜਾਂਦਾ ਤਾਂ ਮਾਲਕ ਤਾਂ ਵਿਹਲਾ, ਮਾਲਕ ਨੂੰ ਕੀ ਚੱਕਰ ਹੈ, ਕੁਛ ਹੋ ਜਾਵੇ, ਨਾ ਉਹਨੇ ਪੈਸੇ ਦੇਣੇ, ਨਾ ਉਹਨੇ ਉਹਦਾ ਮੁਆਵਜ਼ਾ ਦੇਣਾ, ਕੁਛ ਵੀ ਨਹੀਂ ਦੇਣਾ। ਤਾਂ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਹਮਣੇ ਆਈਆਂ ਨੇ, ਤੇ ਇਸ ਕਰਕੇ ਆਮ ਆਦਮੀ ਪਾਰਟੀ ਲਈ ਹੁਣ ਇਹ ਸੀਟ ਉਸ ਲੈਵਲ ਤੇ ਸੌਖੀ ਨਹੀਂ ਰਹੀ ਜਿਸ ਲੈਵਲ ਤੇ ਅੱਜ ਤੋਂ ਢਾਈ ਤਿੰਨ ਮਹੀਨੇ ਪਹਿਲਾਂ ਸੀ। ਹੁਣ ਸ਼ੁਰੂਆਤੀ ਦੌਰ ਦੇ ਵਿੱਚ ਮੁਕਾਬਲਾ ਚੋਕ ਹੋਣਾ ਨਜ਼ਰ ਆਉਂਦਾ, ਚਾਰੇ ਉਮੀਦਵਾਰ ਬਰਾਬਰ ਦੀ ਟੱਕਰ ਦੇ ਲੱਗਦੇ ਆ, ਤੇ ਅਲਬਰਟ ਦੂਆ ਤੇ ਨਵਨੀਤ ਕੁਮਾਰ ਇਹਨਾਂ ਸਾਰਿਆਂ ਦੇ ਸਮੀਕਰਨਾਂ ਨੂੰ ਹਿਲਾ ਰਹੇ ਨੇ। ਕਿਉਂ ਹਿਲਾ ਰਹੇ ਨੇ, ਉਹ ਤੁਹਾਨੂੰ ਦੱਸਿਆ ਕਿ ਨਵਨੀਤ ਕੁਮਾਰ ਦੇ ਲਈ ਉਹਨਾਂ ਦਾ ਵੀ ਠੀਕ ਠਾਕ ਉੱਥੇ ਆਪਣਾ ਆਧਾਰ ਹੈ, ਤੇ ਇਸ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਹਿਲਾਂ ਵੀ ਦੋ ਢਾਈ ਹਜ਼ਾਰ ਵੋਟ ਦੀ ਜਿਹੜਾ ਉਹਦਾ ਕੰਸੋਲੀਡੇਸ਼ਨ ਹੈਗੀ ਹੈ। ਤਾਂ ਨਵਨੀਤ ਕੁਮਾਰ ਦਾ ਆਉਣਾ ਤੇ ਉਹ ਆਪਣੀ ਨਿੱਜੀ ਆਧਾਰ ਵਾਲੀ ਵੋਟ ਕਿੰਨੀ ਕੁ ਲੈ ਕੇ ਆਉਂਦੇ ਆ ਇਹ, ਤੇ ਅਲਬਰਟ ਦੂਆ ਦਾ ਇੱਕ ਵਿਸ਼ੇਸ਼ ਭਾਈਚਾਰੇ ਤੋਂ ਆਉਣਾ ਤੇ ਉਸ ਭਾਈਚਾਰੇ ਦੇ ਵਿੱਚ ਉਹਨਾਂ ਦੀ ਪਕੜ ਤੇ ਇਸ ਹਲਕੇ ਵਿੱਚ ਉਸ ਭਾਈਚਾਰੇ ਦੀ ਮੌਜੂਦਗੀ, ਹਾਜ਼ਰੀ ਜਿਹੜੀ ਹੈ, ਉਹ ਉਹ ਦੋਵੇਂ ਚੀਜ਼ਾਂ ਜਿਹੜੀਆਂ ਨੇ ਇਸ ਸਾਰੇ ਕਾਸੇ ਦੇ ਸਮੀਕਰਨ ਨੂੰ ਵਿਗਾੜਦੀਆਂ ਨੇ। ਇਹ ਦੋ ਦੋਵੇਂ ਕਿੰਨੀ ਵੋਟ ਲੈ ਕੇ ਜਾਂਦੇ ਨੇ, ਇਹ ਤੈਅ ਕਰੂਗੀ ਵੀ ਕੌਣ ਜਿੱਤਦਾ, ਕੌਣ ਹਾਰਦਾ, ਕਿਹੜਾ ਹੰਧਿਆਂ ਜਿਹੜਾ ਹੰਧਿਆਂ ਤੇ ਪਹੁੰਚ ਕੇ ਵਾਪਸ ਮੁੜਦਾ ਵੀ ਬਸ ਦੋ ਢਾਈ ਹਜ਼ਾਰ ਦੀ ਗੱਲ ਹੀ ਰਹਿ ਗਈ ਸੀ, ਜੇ ਨਾ ਹੁੰਦਾ ਤਾਂ ਅਸੀਂ ਜਿੱਤ ਜਾਂਦੇ ਵਾਲੀ ਸਥਿਤੀ 'ਚ ਚੀਜ਼ਾਂ ਜਾਂਦੀਆਂ ਨੇ। ਇਸ ਕਰਕੇ ਇਹਨਾਂ ਦੋਵਾਂ ਉਮੀਦਵਾਰਾਂ ਨੇ ਵੱਡੇ ਵੱਡੇ ਖੱਬੀ ਖਾਨਾਂ ਦੇ ਸਮੀਕਰਨਾਂ ਨੂੰ ਹਿਲਾ ਕੇ ਰੱਖ ਦਿੱਤਾ।